ਸੜਕ ਤੇ ਦੋ ਮਸੇਰੇ ਭਰਾਵਾਂ ਵਿਚਕਾਰ ਹੋਈ ਖੂਨੀ ਝੜਪ, ਇੱਕ ਭਰਾ ਨੇ ਦੂਜੇ ਭਰਾ ਦਾ ਕੀਤਾ ਬੇਰਹਿਮੀ ਨਾਲ ਕਤਲ। ਪ੍ਰਾਪਤ ਜਾਣਕਾਰੀ ਅਨੁਸਾਰ ਮਾਛੀਵਾੜਾ ਸਾਹਿਬ ਨੇੜੇ ਇਤਿਹਾਸਕ ਪਿੰਡ ਝਾੜ ਸਾਹਿਬ ਵਿਖੇ ਸਰਹੰਦ ਨਹਿਰ ਕਿਨਾਰੇ ਸੜਕ ਤੇ ਹੀ ਦੋ ਮਸੇਰੇ ਭਰਾਵਾਂ ਵਿਚਕਾਰ ਰਾਤ
ਜੋ ਸਾਡੇ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ, ਜਦੋਂ ਕੋਈ ਇੰਸੀਡੈਂਟ ਹੁੰਦਾ ਹੈ, ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ, ਇਮੀਡੀਏਟਲੀ ਮੌਕੇ ਤੇ ਸਪੌਟ ਬੇਸਡ ਕਰਨ ਦੇ ਸਾਨੂੰ ਹਦਾਇਤਾਂ ਹੋਈਆਂ ਸੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਸੜਕ ਤੇ ਦੋ ਮਸੇਰੇ ਭਰਾਵਾਂ ਵਿਚਕਾਰ ਹੋਈ ਖੂਨੀ ਝੜਪ, ਇੱਕ ਭਰਾ ਨੇ ਦੂਜੇ ਭਰਾ ਦਾ ਕੀਤਾ ਬੇਰਹਿਮੀ ਨਾਲ ਕਤਲ। ਪ੍ਰਾਪਤ ਜਾਣਕਾਰੀ ਅਨੁਸਾਰ ਮਾਛੀਵਾੜਾ ਸਾਹਿਬ ਨੇੜੇ ਇਤਿਹਾਸਕ ਪਿੰਡ ਝਾੜ ਸਾਹਿਬ ਵਿਖੇ ਸਰਹੰਦ ਨਹਿਰ ਕਿਨਾਰੇ ਸੜਕ ਤੇ ਹੀ ਦੋ ਮਸੇਰੇ ਭਰਾਵਾਂ ਵਿਚਕਾਰ ਰਾਤ ਦੇ ਸਮੇਂ ਖੂਨੀ ਝੜਪ ਹੋ ਗਈ, ਜਿਸ 'ਚ ਇੱਕ ਭਰਾ ਨੇ ਦੂਜੇ ਭਰਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਰਛਪਾਲ ਸਿੰਘ ਹਲਕਾ ਮਜੀਠਾ ਵਾਸੀ ਆਪਣਾ ਟਰੱਕ ਲੈ ਕੇ ਲੁਧਿਆਣਾ ਤੋਂ ਬੱਦੀ ਵੱਲ ਜਾ ਰਿਹਾ ਸੀ ਕਿ ਰਸਤੇ 'ਚ ਆਪਸੀ ਭਰਾਵਾਂ ਦੀ ਹੋਈ ਖੂਨੀ ਝੜਪ 'ਚ ਉਸ ਦੀ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ ਹੈ ਅਤੇ ਦੂਸਰੇ ਭਰਾ ਨੂੰ ਸਮਰਾਲਾ ਦੇ ਹੀ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਰਾਤ ਦੇ ਸਮੇਂ ਕਰੀਬ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਮਾਛੀਵਾੜਾ ਸਾਹਿਬ ਪੁਲਿਸ ਨੂੰ ਇੱਕ ਕਾਲ ਆਈ ਸੀ ਕਿ ਝਾੜ ਸਾਹਿਬ ਨੇੜੇ ਖੂਨੀ ਝੜਪ ਹੋਈ ਹੈ। ਉਹਨਾਂ ਦੱਸਿਆ ਕਿ ਰਛਪਾਲ ਸਿੰਘ ਵਾਸੀ ਹਲਕਾ ਮਜੀਠਾ, ਜੋ ਕਿ ਆਪਣਾ ਟਰੱਕ ਲੈ ਕੇ ਲੁਧਿਆਣਾ ਤੋਂ ਬੱਦੀ ਵੱਲ ਜਾ ਰਿਹਾ ਸੀ, ਜਦੋਂ ਕਿ ਦੂਸਰਾ ਵਿਅਕਤੀ ਚਮਕੌਰ ਸਿੰਘ ਬੱਦੀ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ। ਇਹ ਦੋਹੇ ਝਾੜ ਸਾਹਿਬ ਵਿਖੇ ਆਪਸ 'ਚ ਇੱਕ ਦੂਜੇ ਨੂੰ ਮਿਲ ਗਏ। ਇਹਨਾਂ ਦਾ ਪਹਿਲਾਂ ਆਪਸ ਵਿੱਚ ਪਰਿਵਾਰਕ ਕਲੇਸ਼ ਚੱਲਿਆ ਆ ਰਿਹਾ ਸੀ, ਜੋ ਕਿ ਰਿਸ਼ਤੇ ਵਿੱਚ ਮਸੇਰੇ ਭਰਾ ਸਨ। ਇਹਨਾਂ ਦੋਹਾਂ ਨੇ ਇੱਕ ਦੂਜੇ ਉੱਪਰ ਦਾ ਅਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਇਹ ਦੋਹਾਂ ਦੀ ਆਪਸੀ ਖੂਨੀ ਝੜਪ ਸੜਕ ਵਿਚਕਾਰ ਹੋਈ। ਇੱਕ ਭਰਾ ਨੇ ਦੂਜੇ ਭਰਾ ਦੀ ਗਰਦਨ ਤੇ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਸ ਦੀ ਜਾਨ ਚਲੀ ਗਈ, ਜਦੋਂ ਕਿ ਇਸ ਲੜਾਈ ਵਿੱਚ ਦੂਜਾ ਭਰਾ ਖੁਦ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਮੌਕੇ ਤੇ ਥਾਣਾ ਮੁਖੀ ਪਵਿੱਤਰ ਸਿੰਘ, ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਤੇ ਪੁਲਿਸ ਪਾਰਟੀ ਪੁੱਜ ਗਈ, ਜਿਨ੍ਹਾਂ ਦੇਖਿਆ ਕਿ ਖੂਨ ਨਾਲ ਲੱਥਪੱਥ ਪਿਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ, ਜਦ ਕਿ ਦੂਜਾ ਵਿਅਕਤੀ ਨੇੜੇ ਹੀ ਜ਼ਖਮੀ ਹਾਲਤ ਵਿੱਚ ਪਿਆ ਸੀ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਅਤੇ ਉਸ ਦੇ ਵਾਰਸਾਂ ਨੂੰ ਸੂਚਿਤ ਕਰ ਦਿੱਤਾ ਗਿਆ, ਜਦੋਂ ਕਿ ਦੂਜੇ ਵਿਅਕਤੀ ਨੂੰ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਵਾਰਸਾਂ ਦੇ ਆਉਣ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਮੌਕਾ ਦੇਖਣ ਲਈ ਐਸਐਸਪੀ Khanna ਅਸ਼ਵਨੀ ਗੁਟਿਆਲ ਵੀ ਪੁੱਜੇ ਅਤੇ ਉਹਨਾਂ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਮਾਛੀਵਾੜਾ ਪੁਲਿਸ ਅਤੇ ਇੱਕ ਸੌ ਬਾਰਾਂ ਕਾਲ ਤੇ ਤੁਰੰਤ ਕਾਰਵਾਈ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਕਿਹਾ ਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਕਤਲ ਦਾ ਮਾਮਲਾ ਸੁਲਝਾ ਲਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ 'ਚ ਕਥਿਤ ਦੋਸ਼ੀ, ਜੋ ਕਿ ਹਸਪਤਾਲ ਦਾਖਲ ਹੈ, ਉਸ ਖਿਲਾਫ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇਗਾ। ਇਸ ਸੰਬੰਧੀ ਡਾਕਟਰ ਹਤੇਸ਼ ਕੁਮਾਰ ਨੇ ਦੱਸਿਆ ਕਿ ਦੋ ਟਰੱਕ ਡਰਾਈਵਰਾਂ ਦੀ ਆਪਸੀ ਲੜਾਈ ਹੋ ਗਈ ਸੀ, ਜਿਨ੍ਹਾਂ 'ਚ ਇੱਕ ਦੀ ਮੌਤ ਹੋ ਗਈ ਅਤੇ ਦੂਸਰੇ ਦਾ ਇਲਾਜ ਚੱਲ ਰਿਹਾ ਹੈ।
ਅਹ ਕੀ ਨਾਮ ਸਰ?
ਮੇਰਾ ਡਾਕਟਰ ਹਿਤੇਸ਼ ਜੀ।
ਡਾਕਟਰ ਸਾਹਿਬ, ਇੱਕ ਰਾਤ ਡੈਡ ਬੋਡੀ ਆਈ ਹੈ, ਕੀ ਕੇਸ ਆ ਤੇ ਕਿੰਨੀ ਕੁ ਉਮਰ ਹੈ?
ਡੈੱਡ ਬੋਡੀ ਸਾਡੇ ਕੋਲ ਤਕਰੀਬਨ ਚਾਰ ਵੱਜ ਕੇ ਦਸ ਮਿੰਟ ਤੇ ਆਈ ਸੀ ਸਵੇਰੇ ਜੀ, ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ, ਜਿਵੇਂ ਪੁਲਿਸ ਨੇ ਸਾਨੂੰ ਦੱਸਿਆ ਹੈਗਾ ਵੀ ਮਰਡਰ ਦੀ ਅਹ, ਦੱਸਿਆ ਗਿਆ ਵੀ ਮਰਡਰ ਹੋਇਆ ਹੈਗਾ, ਚਾਰ ਸਾਹਿਬ ਦੇ ਕਰੀਬ ਦੱਸਿਆ ਗਿਆ।
ਕੀ ਨਾਮ?
ਤੇ ਨਾਮ ਰੁਸ਼ਪਾਕ ਸਿੰਘ ਹੈ ਜੀ, ਪਿਤਾ ਦਾ ਨਾਮ ਵੀਰ ਸਿੰਘ ਤੇ ਚਾਲੀ ਕੁ ਸਾਲ ਦੇ ਤਕਰੀਬਨ ਉਮਰ ਹੈ।
ਕਿੰਨੀ ਕੁ ਅਹ ਕੀ ਲੱਗਦਾ ਕਿ ਇੰਜਰੀ ਕੋਈ ਬ੍ਰੌਡ ਹੈ ਇਸ ਤਰ੍ਹਾਂ ਦੀ ਹੈ?
ਸਾਡੇ ਕੋਲ ਤਾਂ ਬ੍ਰੌਡ ਡੈਡ ਹੀ ਆਇਆ ਸੀ, ਬਾਕੀ ਉਹਦਾ ਪੋਸਟਮਾਰਟਮ ਕੀਤਾ ਜਾਊਗਾ ਜੀ, ਜੋ ਵੀ ਇੰਜਰੀਜ਼ ਵਗੈਰਾ ਫਿਰ ਦੱਸਿਆ ਜਾਊਗਾ।
ਕੁਝ ਪਤਾ ਕਿਸੇ ਚੀਜ਼ ਨਾਲ ਮਾਰਿਆ, ਕਿਸ ਚੀਜ਼ ਨਾਲ ਮਾਰਿਆ ਤੂੰ?
ਇਹਦੇ ਬਾਰੇ ਹਜੇ ਕੋਈ ਕੁਝ ਨਹੀਂ ਕਿਹਾ ਜਾ ਸਕਦਾ।
ਕੋਈ ਹੋਰ ਵੀ ਇਹਦੇ ਨਾਲ?
ਇਹਦਾ ਐਂਟੀ ਪਾਰਟੀ ਕਹਿ ਸਕਦੇ ਹਾਂ ਜਿਹਦੇ ਨਾਲ ਹੋਇਆ ਬੇਸਿਕਲੀ, ਉਹ ਵੀ ਆਇਆ ਹੈਗਾ ਸਾਡੇ ਕੋਲ। ਤੇ ਉਹਦਾ ਹੈਗਾ ਚਮਕੌਰ ਸਿੰਘ।
ਉਹਦਾ ਨਾਮ ਕੀ ਹੈ? ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਵੀ ਸੈਂਤੀ ਕੁ, ਅਹ ਤੀਹ ਸੈਂਤੀ ਕੁ ਸਾਲ ਦੀ ਉਮਰ।
ਉਹਦੇ ਸੱਟਾਂ ਹੈਗੀਆਂ ਨੇ?
ਉਹਦੇ ਥੋੜੀ ਬਹੁਤੀ ਸੱਟਾਂ ਹੈਗੀਆਂ ਨੇ।
ਉਹ ਕੀ ਲੱਗਦਾ ਕਿਸ ਚੀਜ਼ ਨਾਲ ਮਾਰੇ?
ਉਹ ਬਾਕੀ ਉਹ- ਅਸੀਂ ਉਹਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ, ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ।
ਨਾਰਮਲ ਹੈ ਜਾਂ ਸੀਰੀਅਸ?
ਨਹੀਂ, ਲੱਗੀਆਂ ਤਾਂ ਹੈਗੀਆਂ ਸੱਟਾਂ ਉਹਦੇ।
ਠੀਕ।
ਕੀ ਰਿਸ਼ਤੇਦਾਰ ਵਗੈਰਾ ਨੇ ਜਾਂ ਕਿੱਦਾਂ ਦੋਸਤ ਨੇ? ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ।
ਇਹਦਾ ਹੀ ਰਾਤ ਸਾਨੂੰ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਕਾਲ ਆਈ ਸੀ ਸਾਡੀ ਇੱਕ ਸੌ ਬਾਰਾਂ ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਨੂੰ। ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ, ਜਦੋਂ ਵੀ ਇੰਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਮੌਕੇ ਤੇ ਸਪੌਟ ਬੇਸਡ ਕਰਨ ਦੇ ਸਾਨੂੰ ਹਦਾਇਤਾਂ ਹੋਈਆਂ ਸੀ, ਜਿਹਦੇ ਤੇ ਚੱਲਦਿਆਂ ਜਦੋਂ ਕਾਲ ਆਈ ਆ, ਸੱਤ ਅੱਠ ਮਿੰਟ ਬਾਅਦ ਹੀ ਸਾਡੇ ਚੌਂਕੀ ਇੰਚਾਰਜ ਤੇ ਸਾਡੀ ਈਆਰਬੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ ਤਿੰਨ ਮਿੰਟ ਬਾਅਦ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ। ਮੌਕੇ ਤੇ ਆ ਕੇ ਜਿਹੜਾ ਦੋਨਾਂ ਕਜ਼ਨ ਸੀ ਆਪਸ ਦੇ ਵਿੱਚ, ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ, ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਮੀਡੀਏਟਲੀ ਨਹੀਂ ਮੌਕੇ ਤੇ ਆ ਕੇ ਜਿਹੜਾ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ, ਚਮਕੌਰ ਸਿੰਘ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ, ਉਹਨੂੰ ਹਸਪਤਾਲ ਦਾਖਲ ਕਰਾਇਆ। ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ। ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪਰਚਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼।
ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ? ਦੋਵੇਂ ਕਿੱਦਾਂ ਆਪਸ ਵਿੱਚ ਮਿਲੇ ਇੱਥੇ ਸਰ?
ਦੋਨਾਂ ਦੀ ਲੜਾਈ, ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਬੱਦੀ ਜਾ ਰਿਹਾ ਸੀ, ਜਿਹੜਾ ਚਮਕੌਰ ਸਿੰਘ ਆ ਇਹ ਬੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ, ਲੁਧਿਆਣਾ ਸਾਈਡ।
ਇੱਕ
ਇਹ ਦੋਨਾਂ ਇੱਕ ਦੂਜੇ ਦੇ ਦੀ ਰੰਜਿਸ਼ਬਾਜੀ ਆਲਰੇਡੀ ਚੱਲ ਰਹੀ ਸੀ। ਜਦੋਂ ਉਹਨਾਂ ਰਿਸ਼ਪਾਲ ਸਿੰਘ ਨੇ ਦੇਖਿਆ, ਉਹਨਾਂ ਵੀ ਆਪਣੀ ਗੱਡੀ ਰੋਕ ਲਈ। ਦੋਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ। ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਪਾਲ ਸਿੰਘ ਦੀ ਜਿਹੜੀ ਆ, ਜਿਹੜਾ ਬਾਵਨ ਇਅਰ 올ਡ ਦੀ ਡੈਥ ਹੋ ਗਈ ਆ। ਜਿਹੜਾ ਚਮਕੌਰ ਸਿੰਘ ਸੀ, ਛੱਤੀ ਇਅਰ 올ਡ, ਇਹ ਇੰਜਰਡ ਹੋਇਆ ਸੀ, ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ, ਰਿਸ਼ਪਾਲ ਸਿੰਘ ਤੇ ਕਰਨਾ ਚਮਕੌਰ?
ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ, ਜਿਹੜਾ ਰਿਸ਼ਪਾਲ ਸਿੰਘ ਦਾ ਪਿੰਡ ਆ ਇਹਦਾ ਗਮਾਨਪੁਰ ਪੈਂਦਾ, ਮਜੀਠੇ ਜ਼ਿਲ੍ਹੇ ਵਿੱਚ।